ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾ ਕਿਵੇਂ ਰਾਤ ਕੱਢੀ ਹੈ। ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ। ਖਾਣਾ ਖਾਣਾ ਬਰਫੀ ਦਾ ਤੇਰੀ ਫੇਵਰੇਟ ਆ, ਖਾ ਖਾ ਲਓ, ਖਾ ਲਓ।
ਵੀਰ ਜੀ, ਮੈਂ ਥੱਲੇ।
ਲਓ ਵੀ, ਪੰਜਾਬ ਪੁਲਿਸ ਨੂੰ ਵੀ ਜ਼ਰੂਰੀ ਹੈ।
ਟੀ ਨੇ ਬਹੁਤ ਕਮਾਲ ਕਰੀ ਹੈ ਜੀ, ਸਾਡੇ ਸਾਰੇ ਸਟਾਫ ਨੇ।
ਇੱਕ ਮਿੰਟ ਬੇਟਾ, ਪਿੱਛੇ ਕਰੋ ਮੈਡਮ, ਮੈਡਮ।
ਐਂ ਚੱਕ ਲਾ ਮੰਮੀ, ਐਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਠੀਕ ਹੈ ਜੀ।
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, punjabpolice
ਡਰਨਾ ਨਹੀਂ ਹੈਗਾ। ਹਾਂ,
ਠੀਕ ਹੈ। ਕੋਲੇ ਆਪਾਂ ਸਾਰੇ ਆਪਣੇ ਘਰੇ ਆ ਗਏ।
ਹਾਂ, ਘਰੇ ਆ ਗਿਆ ਹੈ ਨਾ, ਹਨਾ? ਚਲੋ ਇੱਧਰ, ਹਾਂ, ਕਰ ਲਓ ਇੱਥੇ। ਹਾਂ, ਉਹ ਹਾਂ, ਹੈ ਮੈਂ ਕਹਿੰਦਾ ਵੀ ਉਹੀ ਗੱਲ ਕੱਢ ਦੋ ਹਨਾ। ਹਾਂ, ਫੋਟੋ ਕਰਾਉਂਦੇ। ਹਾਂਜੀ, ਕੋਈ ਨਾ।
ਥੋੜਾ ਜਿਹਾ ਸਪੇਸ ਬਣ ਬਣਾ।
ਹਾਂਜੀ ਹਾਂਜੀ, ਠੀਕ ਹੈ, ਪਿੱਛੇ ਨੂੰ ਵੀਰੇ ਹੋ ਜਾਓ। ਹਾਂ, ਇਹਨੂੰ ਪਿੱਛੇ ਕਰ ਲਓ। ਇੱਕ ਮਿੰਟ ਜੀ, ਆਪ ਪਿੱਛੇ ਕਰ ਦੇ।
ਤਾਂ ਇਹ ਤਸਵੀਰਾਂ ਨੇ, ਉਹ ਪਲ ਨੇ ਜਦੋਂ ਸੱਤ ਸਾਲ ਦਾ ਮਾਸੂਮ ਭਵਕੀਰਤ ਆਪਣੇ ਘਰ ਪਹੁੰਚਿਆ। ਬੀਤੇ ਦਿਨ ਇਸ ਨੂੰ ਅਗਵਾਕਾਰਾਂ ਦੇ ਵੱਲੋਂ ਜਿਹੜਾ ਕਿਡਨੈਪ ਕੀਤਾ ਗਿਆ ਸੀ, ਘਰੋਂ ਹੀ ਇਸ ਨੂੰ ਕਿਡਨੈਪ ਕਰਕੇ ਲੈ ਗਏ ਸੀ। ਤਾਂ ਤਸਵੀਰਾਂ, ਹਰਪਾਲ ਸਿੰਘ ਚੀਮਾ ਐਸਐਸਪੀ, ਨਾਲ ਉਹਨਾਂ ਦੇ ਖੰਨਾ ਜੋਤੀ ਯਾਦਵ ਬੈਂਸ ਪਹੁੰਚੇ ਨੇ ਔਰ ਹੋਰ ਪਿੰਡ ਦੇ ਲੋਕ, ਔਰ ਇਹ ਤਸਵੀਰਾਂ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇੱਕ ਪਰਿਵਾਰ ਤੇ ਕੀ ਬੀਤੀ ਹੋਵੇਗੀ ਜਦੋਂ ਉਹਨਾਂ ਦਾ ਸੱਤ ਸਾਲ ਦਾ ਮਾਸੂਮ ਬੱਚਾ ਇਸ ਤਰ੍ਹਾਂ ਅਗਵਾ ਹੋ ਗਿਆ ਹੋਵੇ। ਤਾਂ ਦੇਖੋ ਤੁਸੀਂ, ਮਾਂ ਕਿਵੇਂ ਆਪਣੇ ਪੁੱਤ ਨੂੰ ਲਾਡ ਲਡਾਉਂਦੀ ਨਜ਼ਰ ਆ ਰਹੀ ਹੈ। ਤਾਂ ਬੇਹੱਦ ਭਾਵੁਕ ਕਰਦੀਆਂ ਇਹ ਤਸਵੀਰਾਂ ਔਰ ਪੰਜਾਬ ਪੁਲਿਸ ਦਾ ਕਾਬਿਲੇ ਤਾਰੀਫ ਕੰਮ ਨਜ਼ਰ ਆਇਆ ਹੈ। ਮਲੇਰਕੋਟਲਾ ਪੁਲਿਸ ਔਰ ਇਸ ਤੋਂ ਇਲਾਵਾ ਖੰਨਾ ਪੁਲਿਸ, ਪਟਿਆਲਾ ਪੁਲਿਸ, ਬਹੁਤ ਕਮਾਲ ਦਾ ਜਿਹੜਾ ਅ, ਪੁਲਿਸ ਦਾ ਰੋਲ ਜਿਹੜਾ ਸਾਰਾ ਨਜ਼ਰ ਆਇਆ, ਐਸਐਸਪੀ ਨਾਨਕ ਸਿੰਘ ਪਟਿਆਲੇ ਤੋਂ, ਔਰ ਇਹ ਇਹ ਤਸਵੀਰਾਂ।